ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਿਟੀ ਯੂਨੀਵਰਸਿਟੀ ਦੀ ਸਾਰੀ ਮੈਨੇਜਮੈਂਟ ਦਾ ਮੈਂ thanks ਕਰਦੀ ਹਾਂ ਕਿ ਮੈਨੂੰ ਇੱਥੇ ਇਨਵਾਈਟ ਕੀਤਾ ਹੈ। ਮੈਂ ਨਹੀਂ ਸਮਝਦੀ ਕਿ ਮੈਂ ਇਸ ਕਾਬਿਲ ਹੈਗੀ ਹਾਂ ਤੇ ਮੈਨੂੰ ਪ੍ਰਾਊਡ ਵੀ ਫੀਲ ਹੋ ਰਿਹਾ ਔਰ ਉਸ ਸੱਚੇ ਪਾਤਸ਼ਾਹ ਪਿਤਾ ਪਰਮੇਸ਼ਵਰ ਦਾ ਮੈਂ thanks ਕਰਦੀ ਹੈਗੀ ਹਾਂ, ਜਿਨ੍ਹਾਂ ਦੀ ਬਦੌਲਤ ਔਰ ਆਪਣੇ ਪੇਰੈਂਟਸ ਦਾ ਕਿ ਅੱਜ ਇੱਕ ਲੜਕੀ ਜਾਂ ਵੂਮਨ ਹੋਣ ਦੇ ਨਾਤੇ ਅੱਜ ਪ੍ਰਾਊਡ ਹੈ ਕਿ ਮੈਂ ਸਮਾਜ ਲਈ ਸ਼ਾਇਦ ਕੁਝ ਕਰ ਪਾ ਰਹੀ ਹਾਂ। ਔਰ ਕੋਸ਼ਿਸ਼ ਹੈ ਕਿ ਜਦ ਤੱਕ ਇਹ ਸਵਾਸ ਹੈ, ਤਦ ਤੱਕ ਮੈਂ ਸਮਾਜ ਨੂੰ ਜੋ ਮੈਨੂੰ ਅੱਜ ਇਸ ਸਮਾਜ ਤੋਂ, ਆਪਣੇ ਪੇਰੈਂਟਸ ਤੋਂ, ਆਪਣੇ ਰਹਿਬਰਾਂ ਤੋਂ ਮਿਲਿਆ, ਮੈਂ ਉਹ ਦੇ ਸਕਾਂ। ਮੇਰਾ ਨਾਮ ਸੁਖਵਿੰਦਰ ਕੌਰ, ਬੀਏ ਬੀਐਡ ਔਰ ਇੱਕ ਛੋਟੇ ਜਿਹੇ ਪਿੰਡ ਗੰਡਵਾ ਫਗਵਾੜਾ ਜਨਮ ਹੋਇਆ ਔਰ ਐਜੂਕੇਸ਼ਨ ਮੇਰੀ ਐਚਐਮਟੀ ਪਿੰਜੌਰ, ਕਿਉਂਕਿ ਫਾਦਰ ਉੱਥੇ ਜੀਐਮ ਸੀਗੇ। ਤਾਂ ਪਰ ਅਸੀਂ ਚਾਰ ਸਿਸਟਰ, ਇੱਕ ਬ੍ਰਦਰ। ਸਾਡੀ ਪਰਵਰਿਸ਼ ਹਮੇਸ਼ਾ ਸਾਡੇ ਪੇਰੈਂਟਸ ਨੇ ਲੜਕਿਆਂ ਦੀ ਤਰ੍ਹਾਂ ਹੀ ਕੀਤੀ। ਮਤਲਬ ਜੇ ਸਾਨੂੰ ਫਰੀਡਮ ਮਿਲੀ ਤੇ ਅਸੀਂ ਉਸ ਦਾ ਕੋਈ ਇਸ ਤਰ੍ਹਾਂ ਗਲਤ ਸਾਈਡ ਤੇ ਫਾਇਦਾ ਨਹੀਂ ਚੁੱਕਿਆ। ਸਾਨੂੰ ਸੀ ਕਿ ਸਮਾਜ ਦੇ ਵਿੱਚ ਅਗਰ ਚੱਲਦੇ ਹੋਏ ਤੁਸੀਂ ਕੁਝ ਕਰਨਾ ਹੈ, ਆਪਾਂ ਫ੍ਰੀ ਵਰਲਡ ਹੈ ਕਿ ਮਤਲਬ ਕਿ ਅਗਰ ਲੜਕੀਆਂ ਨੂੰ ਆਜ਼ਾਦੀ ਮਿਲਦੀ ਹੈ ਤੇ ਉਸ ਦਾ ਆਪਾਂ ਗਲਤ ਇਸਤੇਮਾਲ ਨਹੀਂ ਕਰਨਾ। ਤੇ ਇਸ ਤਰ੍ਹਾਂ ਹੀ ਜ਼ਿੰਦਗੀ ਚੱਲੀ। ਪੜ੍ਹਾਈ ਤੋਂ ਬਾਅਦ ਵਿੱਚ ਮੈਂ ਲੁਧਿਆਣਾ ਆ ਗਈ, ਮੈਰਿਜ ਕਰਾਈ, ਲੇਕਿਨ ਉਹ ਸਫ਼ਰ ਮੇਰਾ ਇੰਨਾ ਸਕਸੈਸਫੁਲ ਨਹੀਂ ਰਿਹਾ। 2000 ਦੇ ਵਿੱਚ ਕੁਛ ਪ੍ਰੋਬਲਮ ਹੋਣ ਕਰਕੇ ਮੈਂ ਸੋਚਿਆ ਕਿ ਆਪਣੀ ਜਿਹੜੀ ਇਹ ਲਾਈਫ ਹੈਗੀ ਹੈ, ਅਗਰ ਇਸ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਸ ਨੂੰ ਸੋਲਵ ਕਰਨ ਦੀ ਬੜੀ ਕੋਸ਼ਿਸ਼ ਕੀਤੀ। ਲੇਕਿਨ ਕਹਿੰਦੇ ਹੁੰਦੇ ਕਿ ਹਰ ਚੀਜ਼ ਦਾ ਇੱਕ ਡਿਸੀਜਨ ਠੀਕ ਟਾਈਮ ਤੇ ਲੈ ਲੈਣਾ ਚਾਹੀਦਾ ਹੈ। ਤੇ ਚੱਕਰ ਇਸ ਤਰ੍ਹਾਂ ਹੀ ਸੀਗਾ ਕਿ ਮੈਨੂੰ ਲੱਗਿਆ ਕਿ ਜਦੋਂ ਇਹ ਪ੍ਰੋਬਲਮ ਵੱਧ ਰਹੀ ਹੈ ਤੇ ਇਸ ਨੂੰ ਇੱਥੇ ਹੀ ਆਪਾਂ ਹੱਲ ਕਰੀਏ, ਤੇ ਮੈਂ ਆਪਣੀ ਲਾਈਫ ਨੂੰ ਇੰਡੀਪੈਂਡੈਂਟਲੀ ਲੀਡ ਕਰਨਾ ਸਟਾਰਟ ਕੀਤਾ। ਔਰ ਸਮਾਜ ਦੇ ਵਿੱਚ ਚਲਦੇ ਚਲਦੇ ਮੈਂ ਪਹਿਲਾਂ ਸਕੂਲ ਦੇ ਵਿੱਚ ਪੜ੍ਹਾਉਣਾ ਸਟਾਰਟ ਕੀਤਾ ਔਰ ਉਸ ਟਾਈਮ ਦੇ ਉੱਤੇ 95 ਦੇ ਵਿੱਚ ਇੰਨੀ ਜ਼ਿਆਦਾ ਸੈਲਰੀਜ਼ ਨਹੀਂ ਸੀਗੀਆਂ। ਮੈਂ ਸਿੰਗਲ ਸੀ ਤੇ ਆਪਣੀ ਜ਼ਿੰਦਗੀ ਦਾ ਨਿਰਵਾਹ ਵੀ ਕਰਨਾ ਸੀਗਾ, ਤੇ ਮੈਂ ਸਕੂਲ ਤੋਂ ਫਿਰ ਇੱਕ ਐਕਸਪੋਰਟ ਫਰਮ ਦੇ ਵਿੱਚ ਮੈਂ ਜੰਪ ਕੀਤਾ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੇਰੀ ਇੰਟਰਵਿਊ ਹੋਈ ਤੇ ਉਹ ਮੈਨੂੰ ਕਹਿੰਦੇ ਕਿ ਹਾਂਜੀ ਮੈਡਮ, ਤੁਹਾਨੂੰ ਕੰਪਿਊਟਰ ਇਹ ਸਭ ਕੁਝ ਆਉਂਦਾ ਹੈ? ਮੈਂ ਕਿਹਾ, ਸਰ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦੇਣਾ ਮੈਨੂੰ ਕਿ ਕਿਸ ਤਰ੍ਹਾਂ ਕਰਨਾ ਹੈਗਾ ਤੇ ਮੈਂ ਸਭ ਕੁਝ ਕਰ ਸਕਦੀ ਹਾਂ।
ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਉਸ ਆਫਿਸ ਦੇ ਵਿੱਚ 3500 ਰੁਪਏ ਦੇ ਉੱਤੇ ਜੁਆਇਨ ਕੀਤਾ ਸੀਗਾ 95 ਦੇ ਵਿੱਚ, ਔਰ 12 ਸਾਲ ਮੈਂ ਇੰਨੇ ਆਪਣੀ ਪੂਰੀ ਸ਼ਿੱਦਤ ਦੇ ਨਾਲ ਉੱਥੇ ਕੰਮ ਕੀਤਾ ਐਕਸਪੋਰਟ ਫਰਮ ਦੇ ਵਿੱਚ, ਐਸਆਰ ਇੰਪੈਕਸ। ਔਰ ਜਦੋਂ ਮੈਂ ਉੱਥੋਂ ਦੀ ਛੱਡਿਆ ਤੇ ਮੇਰੀ ਸੈਲਰੀ 35,000 ਸੀ। ਤੇ ਇਹ ਚੀਜ਼ ਨਹੀਂ ਕਿ ਆਪਾਂ ਕੁਝ ਨਹੀਂ ਕਰ ਸਕਦੇ। ਮੈਨੂੰ ਪਤਾ ਹੈ ਕਿ ਮੈਂ ਸਭ ਕੁਝ ਕਰ ਸਕਦੀ ਹਾਂ। ਮੈਂ ਹਮੇਸ਼ਾ ਪੋਜ਼ਿਟਿਵ ਰਹੀ, ਘਬਰਾਈ ਨਹੀਂ। ਇੱਕ ਜਦੋਂ ਆਪਣੇ ਪ੍ਰੋਬਲਮ ਆਂਦੀ ਹੈ ਕੁਝ ਤੇ ਸੈਟਬੈਕ ਜ਼ਰੂਰ ਲੱਗਦਾ ਹੈ, ਪਰ ਤੁਸੀਂ ਨੇ ਸੋਚੋ ਕਿ ਇਹਦੇ ਵਿੱਚ ਵੀ ਕੋਈ ਰਾਜ ਹੈ ਉਸ ਪਰਮਾਤਮਾ ਦਾ। ਹੋ ਸਕਦਾ ਦਿਨ ਤੋਂ ਬਾਅਦ ਰਾਤ ਤੇ ਰਾਤ ਤੋਂ ਬਾਅਦ ਦਿਨ, ਤੁਹਾਨੂੰ ਪਤਾ ਹੈ ਕਿ ਦਿਨ ਚੜ੍ਹਨਾ ਹੀ ਹੈ। ਇਹ ਸੋਚ ਕੇ ਆਪਣਾ ਜ਼ਿੰਦਗੀ ਦਾ ਸਫ਼ਰ ਚਲਾ ਰਹੀ ਹਾਂ ਔਰ ਸਮਾਜ ਦੀ ਸੇਵਾ ਦਾ ਹਮੇਸ਼ਾ ਹੀ ਮਨ ਰਿਹਾ, ਕਿਉਂਕਿ ਬੜੀਆਂ ਪ੍ਰੋਬਲਮਸ ਸੀਗੀਆਂ। ਮੇਰੇ ਕੋਲ ਕਈ ਲੇਡੀਜ਼ ਆਉਂਦੀਆਂ ਸੀਗੀਆਂ ਕਿ ਹਾਂਜੀ ਮੈਮ, ਹਸਬੈਂਡ ਨਸ਼ੇ ਕਰ ਰਹੇ ਹੈਗੇ ਨੇ ਜਾਂ ਕੁਝ ਡਾਈਵੋਰਸ ਹੋ ਜਾਂਦੇ ਆ ਜਾਂ ਇਸ ਤਰ੍ਹਾਂ ਦੀਆਂ ਬੜੀਆਂ ਪ੍ਰੋਬਲਮ ਸੀਗੀਆਂ। ਤੇ ਮੈਂ ਸੋਚਿਆ ਕਿ ਆਪਾਂ ਕੁਝ ਐਸਾ ਕਰੀਏ ਸਮਾਜ ਲਈ ਕਿ ਸਾਨੂੰ ਕਿਸੇ ਦੇ ਅੱਗੇ ਹੱਥ ਨਾ ਫੈਲਾਣਾ ਪਵੇ। ਤਾਂ 2012 ਦੇ ਵਿੱਚ ਅਸੀਂ ਜੀਤ foundation, Join for the Self Employment and Entrepreneurship Training, ਇਹ ਸੋਚ ਕੇ ਕਿ ਸਮਾਜ ਨੂੰ ਕੁਝ ਦਈਏ, ਤਾਂ ਮੇਰਾ ਇੱਕ ਸੁਪਨਾ ਕਿ ਮੈਂ ਜੋ ਵੀ ਲੜਕੀ, ਜੋ ਵੀ ਵੂਮਨ, ਜੋ ਵੀ ਚਾਹੇ ਉਸਦੀ ਏਜ 80 ਸਾਲ ਕਿਉਂ ਨਾ ਹੋਏ, ਉਹ ਮਹਿਲਾ ਅਗਰ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਦੀ ਹੈ, ਆਰਥਿਕ ਕਮੀ ਦੇ ਕਰਕੇ ਉਹ ਅੱਗੇ ਨਹੀਂ ਵਧ ਰਹੀ, ਤੇ ਉਸ ਨੂੰ ਅਸੀਂ ਮੌਕਾ ਦਈਏ। ਤਾਂ ਸੋਚਿਆ ਹੁਨਰ ਤੋਂ ਰੋਜ਼ਗਾਰ ਵੱਲ ਲੈ ਕੇ ਜਾਣ ਦਾ ਇੱਕ ਉਪਰਾਲਾ ਅਸੀਂ ਸਟਾਰਟ ਕੀਤਾ। ਇੱਕ ਛੋਟੇ ਜਿਹੇ ਆਫਿਸ, 30 ਗਜ਼ ਦੀ ਇੱਕ ਜਗ੍ਹਾ ਸਾਨੂੰ ਕਿਸੇ ਸਾਥੀ ਨੇ ਦਿੱਤੀ ਜੋ ਸਾਡੇ ਇਸ ਫਾਊਂਡੇਸ਼ਨ ਦੇ ਵਿੱਚ ਕੰਮ ਕਰ ਰਹੇ ਨੇ। ਤਾਂ ਉੱਥੋਂ ਦੀ ਅਸੀਂ ਆਪਣਾ ਇੱਕ ਸਫ਼ਰ ਸਟਾਰਟ ਕੀਤਾ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹੁਣ ਤੱਕ 3000 ਤੋਂ ਵੱਧ ਲੜਕੀਆਂ ਨੂੰ ਅਸੀਂ ਕਿੱਤਾ ਮੁਖੀ ਕੋਰਸ ਦੀ ਟ੍ਰੇਨਿੰਗ ਦੇ ਕੇ ਆਪਣੇ ਪੈਰਾਂ ਤੇ ਸਟੈਂਡ ਕੀਤਾ ਉਹਨਾਂ ਨੂੰ। ਅੱਜ ਉਹੀ ਗਰਲਜ਼, ਉਹੀ ਮਹਿਲਾਵਾਂ ਸਾਡੇ ਲਈ ਐਜ਼ ਏ ਟੀਚਰ ਵਰਕ ਕਰ ਰਹੀਆਂ ਨੇ। ਕਿਸੇ ਵੀ ਏਰੀਆ ਦੇ ਵਿੱਚ 30 35 ਗਰਲਜ਼, ਲੇਡੀਜ਼ ਜਿੱਥੇ ਵੀ ਹੋਣ, ਮੈਂ ਉਹਨਾਂ ਨੂੰ ਕਹਿੰਦੀ, ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ ਤੇ ਸਿਰਫ ਸਾਨੂੰ ਜਗ੍ਹਾ ਚਾਹੀਦੀ ਹੁੰਦੀ ਹੈ 6 ਮੰਥ ਵਾਸਤੇ, 6 ਮੰਥ, ਕਿਉਂਕਿ ਸਾਡਾ ਜੋ ਸਮਾਨ ਅਸੀਂ ਉਹਨਾਂ ਨੂੰ ਦਿੰਦੇ ਹਾਂ, ਸਟਿਚਿੰਗ ਮਸ਼ੀਨਸ ਦਿੰਦੇ ਹਾਂ, ਬਿਊਟੀ ਪਾਰਲਰਸ ਅਗਰ ਸਿਖਾਉਂਦੇ ਹਾਂ ਤੇ ਸਮਾਨ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ, ਉਹ ਉੱਥੇ ਸੇਫ ਹੋਏ ਔਰ ਜਿੱਥੇ ਆ ਕੇ ਲੜਕੀਆਂ ਨੇ ਬਹਿਣਾ, ਉਹ ਜਗ੍ਹਾ ਉਹਨਾਂ ਦੇ ਬੈਠਣ ਦੇ ਕਾਬਿਲ ਹੋਵੇ।
ਤਾਂ ਇਸ ਤਰੀਕੇ ਦੇ ਨਾਲ ਸਾਡੇ ਸੈਂਟਰ ਹੁਣ ਵੀ 18 ਸੈਂਟਰ ਇਨ ਲੁਧਿਆਣਾ ਸਾਡੇ ਚੱਲ ਰਹੇ ਹੈਗੇ ਨੇ, ਜਿਹਦੇ ਵਿੱਚ ਲੜਕੀਆਂ, ਮਹਿਲਾਵਾਂ ਸਿੱਖ ਰਹੀਆਂ ਨੇ। ਇਸ ਤੋਂ ਇਲਾਵਾ ਜਦੋਂ ਦੇਖਿਆ ਕਿ ਸਮਾਜ ਦੇ ਵਿੱਚ ਮਹਿਲਾ ਅੱਗੇ ਵਧ ਰਹੀ ਹੈ, ਜੈਂਟਸ ਅੱਗੇ ਵਧ ਰਹੇ ਨੇ, ਬॉयਜ਼, ਯੂਥ ਸਾਰਾ, ਉਹਦੇ ਨਾਲ ਨਾਲ ਮੈਂ ਦੇਖਿਆ ਕਿ ਅੱਜ ਰੋਡਸ ਦੇ ਉੱਤੇ ਤੁਸੀਂ ਦੇਖਿਆ ਹੋਣਾ ਹੈ ਕਿ ਜੋ ਟਰਾਂਸਜੈਂਡਰਸ ਹੈ, ਜੋ ਇਸ ਸੋਸਾਇਟੀ ਦਾ ਇੱਕ ਪਾਰਟ ਹੈ, ਉਹਨਾਂ ਦੇ ਜਦੋਂ ਅਸੀਂ ਉਹਨਾਂ ਦੀ ਸ਼ੇਅਰਿੰਗ ਕੀਤੀ, ਉਹਨਾਂ ਦੇ ਸੁੱਖ ਦੁੱਖ ਸਾਂਝੇ ਕੀਤੇ, ਤਾਂ ਲੱਗਿਆ ਕਿ ਇਹਨਾਂ ਦੀ ਬਾਂਹ ਫੜਨੀ ਸਾਡੀ ਜ਼ਰੂਰਤ ਹੈ। ਤੇ ਇਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਕੀਤੀ ਤੇ ਇੱਕ ਨਰਗਿਸ ਟਰਾਂਸਜੈਂਡਰਸ, ਉਹ ਕਹਿੰਦੀ ਕਿ ਮੈਡਮ, ਅਗਰ ਤੁਸੀਂ ਮੇਰੀ ਗੱਲ ਨਾ ਸੁਣਦੇ ਤਾਂ ਮੈਂ ਅੱਜ ਸੁਸਾਈਡ ਕਰਨਾ ਸੀ। ਉਹ ਕਹਿੰਦੇ ਕਿ ਅਗਰ ਅਸੀਂ ਇੱਕ ਪਰਿਵਾਰ ਦੇ ਵਿੱਚ ਪੈਦਾ ਹੋਏ, ਅਸੀਂ ਚਾਰ ਬ੍ਰਦਰ ਸਿਸਟਰਸ ਹੈ, ਪਰ ਮੈਂ ਇਸ ਤਰ੍ਹਾਂ ਹੋਈ ਤੇ ਇਹਦੇ ਵਿੱਚ ਮੇਰਾ ਕੀ ਕਸੂਰ, ਕਿ ਅਸੀਂ ਵੀ ਅੱਗੇ ਵਧਣਾ ਚਾਹੁੰਦੇ ਹਾਂ, ਅਸੀਂ ਵੀ ਕੁਝ ਕਰਨਾ ਚਾਹੁੰਦੇ ਹਾਂ। ਤੇ ਉਹਨਾਂ ਦੀ ਪ੍ਰੋਬਲਮ ਨੂੰ ਸਮਝ ਕੇ ਮੈਂ ਸੋਚਿਆ, ਕਿਉਂਕਿ ਉਹਨਾਂ ਨੂੰ ਦੋ ਕੰਮ ਅੱਛੇ ਲੱਗਦੇ ਸੀ, ਇੱਕ ਸਜਣਾ ਸਵਰਨਾ ਤੇ ਦੂਸਰੀ ਨੱਚਣਾ ਗਾਣਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜੋ ਕਰਨਾ ਚਾਹੁੰਦੇ ਹੋ, ਅਸੀਂ ਉਹਨਾਂ ਨੂੰ ਬਿਊਟੀਸ਼ੀਅਨ ਦੀ ਟ੍ਰੇਨਿੰਗ ਦਿੱਤੀ। 6 ਮੰਥ ਦੀ ਬਿਊਟੀਸ਼ੀਅਨ ਦੀ ਟ੍ਰੇਨਿੰਗ ਦੇ ਕੇ ਅੱਜ ਉਹ ਟਰਾਂਸਜੈਂਡਰਸ ਸਾਡੀਆਂ ਜੋ ਵੋਕੇਸ਼ਨਲ ਟ੍ਰੇਨਿੰਗ ਹੈ, ਉੱਥੇ ਐਜ਼ ਏ ਮੇਕਅਪ ਆਰਟਿਸਟ ਉਹ ਕੰਮ ਕਰ ਰਹੇ ਨੇ। ਉਹ ਵੀ ਚਾਹੁੰਦੇ ਸੀ ਅਸੀਂ ਕੁਝ ਕਰੀਏ। ਉਹ ਕਹਿੰਦੇ ਨੇ, ਅੱਜ ਉਹਨਾਂ ਦੀ ਸਕਸੈਸ ਸਟੋਰੀਜ਼ ਹੈ, ਅਸੀਂ ਮੈਗਜ਼ੀਨ ਕੱਢਦੇ ਹਾਂ। ਉਹ ਕਹਿੰਦੇ ਕਿ ਅਸੀਂ ਲੋਕਾਂ ਲਈ ਤਾੜੀਆਂ ਮਾਰਦੇ ਸੀ, ਅੱਜ ਪ੍ਰਾਊਡ ਹੈ ਕਿ ਜੀਤ ਫਾਊਂਡੇਸ਼ਨ ਦੇ ਮਾਧਿਅਮ ਤੋਂ ਲੋਕ ਸਾਡੇ ਲਈ ਤਾੜੀਆਂ ਮਾਰਦੇ ਨੇ। ਤਾਂ ਮੈਂ ਚਾਹੁੰਦੀ ਹੈਗੀ ਹਾਂ ਕਿ ਜਦੋਂ ਵੀ ਕੋਈ ਐਸਾ ਪਰਸਨ ਤੁਹਾਨੂੰ ਮਿਲੇ, ਉਹ ਮਜਬੂਰੀ ਦੇ ਵਿੱਚ ਹੈ, ਤਾਂ ਆਪਾਂ ਉਹਨਾਂ ਦਾ ਮਜ਼ਾਕ ਨਾ ਉਡਾਈਏ, ਉਹਨਾਂ ਦੀ ਫੀਲਿੰਗਸ ਨੂੰ ਸਮਝੀਏ, ਕਿਉਂਕਿ ਹਰ ਕਿਸੇ ਦੇ ਵਿੱਚ ਫੀਲਿੰਗ ਹੈ। ਹੁਣ ਹੀ ਸਰ ਇੱਥੇ ਦੱਸ ਕੇ ਗਏ ਹੈਗੇ ਨੇ ਕਿ ਚਾਹੇ ਉਹ ਜਾਨਵਰ ਹੈ, ਚਾਹੇ ਇਨਸਾਨ ਹੈ, ਉਹਨਾਂ ਦੀਆਂ ਫੀਲਿੰਗਸ ਨੂੰ ਸਮਝਣਾ ਆਪਣਾ ਫਰਜ਼ ਹੈ। ਤਾਂ ਇਹਦੇ ਨਾਲ ਨਾਲ ਜੀਤ ਫਾਊਂਡੇਸ਼ਨ ਦੇ ਮਾਧਿਅਮ ਤੋਂ ਅਸੀਂ ਵੂਮਨ ਜੇਲ੍ਹ ਦੇ ਵਿੱਚ ਸਾਡੇ ਪ੍ਰੋਜੈਕਟ ਚੱਲ ਰਹੇ ਨੇ, ਜਿਹੜੇ ਉੱਥੇ ਬੰਦ ਕੈਦੀ ਮਹਿਲਾਵਾਂ ਹੈਗੀਆਂ ਨੇ, ਉਹਨਾਂ ਲਈ ਵੀ ਅਸੀਂ ਸਟਿਚਿੰਗ, ਪਾਰਲਰ, ਪੇਂਟਿੰਗਸ, ਅਚਾਰ, ਮੁਰੱਬੇ, ਚਟਨੀਆਂ ਬਣਾਉਣਾ, ਐਸੇ ਜਿਹੜੇ ਪ੍ਰੋਜੈਕਟਸ ਹੈ, ਅਸੀਂ ਉਹਨਾਂ ਨੂੰ ਕਰਾ ਰਹੇ ਹਾਂ ਕਿ ਕਿਸੇ ਵੀ ਕਾਰਨ ਅਗਰ ਉਹ ਉੱਥੇ ਪਹੁੰਚ ਗਏ, ਜਦੋਂ ਆਪਣੀ ਸਜ਼ਾ ਭੁਗਤ ਕੇ ਉਹ ਇੱਥੋਂ ਦੀ ਜਾਣ ਤੇ ਉਹਨਾਂ ਨੂੰ ਇੱਕ ਚੰਗੀ ਨਿਗਾਹ ਦੇ ਨਾਲ ਦੇਖਿਆ ਜਾਏ, ਉਹ ਆਪਣੇ ਪਰਿਵਾਰ ਦੇ ਵਿੱਚ ਸਨਮਾਨਜਨਕ ਜ਼ਿੰਦਗੀ ਬਤੀਤ ਕਰ ਸਕਣ। ਤੇ ਸਾਨੂੰ ਖੁਸ਼ੀ ਹੈ ਕਿ ਅੱਜ ਉੱਥੇ ਵੀ ਅਸੀਂ 6 ਮੰਥ ਦੀਆਂ, 4 ਮੰਥ ਦੀਆਂ ਐਸੀ ਜੋ ਟ੍ਰੇਨਿੰਗਸ ਹੈਗੀਆਂ ਨੇ, ਅਸੀਂ ਉਹਨਾਂ ਨੂੰ ਦਿੱਤੀਆਂ ਔਰ ਉਸ ਤੋਂ ਬਾਅਦ ਵਿੱਚ ਰੋਜ਼ਗਾਰ ਦੇ ਰਹੇ ਹਾਂ। ਜਿਹੜੇ ਪੁਰਾਣੇ ਕੱਪੜੇ ਹੈ ਜਾਂ ਵੇਸਟ ਕੱਪੜੇ ਹੈਗੇ ਨੇ, ਉਹਨਾਂ ਤੋਂ ਥੈਲੇ ਬਣਾਉਣੇ, ਹੋਰ ਸਮਾਨ ਬਣਾਉਣਾ, ਇਹ ਸਾਰਾ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਔਰ ਸਾਨੂੰ ਫਖਰ ਹੈ ਕਿ ਕੁਝ ਇਸ ਤਰ੍ਹਾਂ ਦੇ ਮਹਿਲਾਵਾਂ ਉਹਦੇ ਵਿੱਚ ਸੀਗੀਆਂ ਜੋ ਉੱਥੋਂ ਦੀ ਨਿਕਲ ਕੇ ਉਸ ਤੋਂ ਬਾਅਦ ਵਿੱਚ ਮੈਨੂੰ ਮਿਲੀਆਂ ਹੈਗੀਆਂ ਨੇ ਤੇ ਅੱਜ ਉਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਾ ਕੇ ਕੰਮ ਕਰ ਰਹੀਆਂ ਨੇ। ਤਾਂ ਇਸ ਕਰਕੇ ਕਿ ਜ਼ਿੰਦਗੀ ਅਗਰ ਮਿਲੀ ਹੈ, ਕਹਿੰਦੇ अपने लिए जीना तो आम कहानी है, दूसरों के लिए जीना ही जिंदगानी है। ਇਹ ਜ਼ਿੰਦਗੀ ਮਿਲੀ ਹੈ, ਇਸਨੇ ਖਤਮ ਹੋ ਜਾਣਾ ਹੈ, ਇੱਕ ਦਿਨ ਆਪਾਂ ਸਭ ਨੇ ਚਲੇ ਜਾਣਾ ਹੈ। ਤੇ ਆਪਾਂ ਕੁਝ ਕਰਕੇ ਜਾਈਏ ਬੈਟਰ, ਕਦੀ ਘਬਰਾਣਾ ਨਹੀਂ, ਕਿਉਂਕਿ ਸ਼ੁਰੂ ਤੋਂ ਮੈਂ ਪੋਜ਼ਿਟਿਵ ਰਹੀ ਹਾਂ। ਅੱਜ ਵੀ ਕਦੇ ਵੀ ਕਿੰਨੀ ਮੁਸ਼ਕਿਲ ਆਈ, ਮੇਰੀ ਲਾਈਫ ਦੇ ਵਿੱਚ ਵੀ ਬੜੀ ਮੁਸ਼ਕਿਲ ਆਂਦੀ, ਅੱਜ ਵੀ ਆਂਦੀ। ਮੈਂ ਕੋਈ ਫਾਈਨੈਂਸ਼ੀਅਲੀ ਬਹੁਤ ਸਟਰੋਂਗ ਨਹੀਂ, ਪਰ ਮੈਨੂੰ ਇਹ ਹੈ ਕਿ ਮੇਰੀ ਕਾਰ 'ਚ ਪੈਟਰੋਲ ਹੋਣਾ ਚਾਹੀਦਾ ਹੈ, ਮੇਰੇ ਜੋ ਪੀਪਾ ਹੈ ਉਹਦੇ ਵਿੱਚ ਆਟਾ ਹੋਣਾ ਚਾਹੀਦਾ, ਇਹ ਚੀਜ਼ ਹੋਣੀ ਚਾਹੀਦੀ ਹੈ। ਜੀਣ ਲਈ ਕੀ ਚਾਹੀਦਾ ਹੈਗਾ? ਦੋ ਵਕਤ ਦੀ ਰੋਟੀ। ਉਹ ਪਰਮਾਤਮਾ ਨੇ ਜਿਸ ਦਿਨ ਸਾਨੂੰ ਜਨਮ ਦਿੱਤਾ, ਉਸ ਦਿਨ ਤੋਂ ਸਾਨੂੰ ਮਿਲੀ ਹੈ ਔਰ ਹਮੇਸ਼ਾ ਮਿਲੇਗੀ। ਤੇ ਆਪਾਂ ਸੁਸਾਇਟੀ ਲਈ ਕੁਝ ਬੈਟਰ ਕਰਕੇ ਜਾਈਏ, ਇਹ ਨਾ ਸੋਚੀਏ। ਮੇਰੀਆਂ ਕੁਝ ਫਰੈਂਡਸ ਹੈਗੀਆਂ, ਮੈਂ ਉਹਨਾਂ ਨੂੰ ਕਹਿੰਦੀ ਹਾਂ, ਹਾਂਜੀ ਸੁਖਵਿੰਦਰ, ਉਹ ਕਹਿੰਦੇ, ਸੁਖਵਿੰਦਰ, ਤੂੰ ਇਸ ਕਰਕੇ ਇਹ ਕਰ ਰਹੀ ਹੈ, ਤੂੰ ਇਕੱਲੀ ਹੈ, ਤੇਰੇ ਅੱਗੇ ਪਿੱਛੇ ਕੋਈ ਨਹੀਂ। ਮੈਂ ਨਹੀਂ ਕਹਿੰਦੀ। ਉਹ ਕਹਿੰਦੇ, ਸਾਡੇ ਬੱਚਿਆਂ ਦੀ ਮੈਰਿਜ ਹੋ ਜਾਏਗੀ ਨਾ, ਫਿਰ ਉਸ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਾਂਗੇ। ਅੱਜ ਉਹਨਾਂ ਦੇ ਬੱਚਿਆਂ ਦੀ ਵੀ ਮੈਰਿਜ ਹੋ ਗਈ, ਅੱਜ ਸਭ ਕੁਝ ਹੋ ਗਿਆ, ਹੁਣ ਉਹਨਾਂ ਦੇ ਬੱਚਿਆਂ ਦੇ ਬੱਚੇ ਵੀ ਹੋ ਗਏ। ਅੱਜ ਉਹ ਉਹਨਾਂ ਲਈ ਕੁਝ ਨਹੀਂ ਕਰ ਰਹੇ। ਐਜ਼ ਏ ਮੇਡ ਅਗਰ ਫੋਰਨ ਚਲੇ ਗਏ ਤੇ ਉਸ ਟਿਕਟ ਲੈ ਕੇ ਉੱਥੇ ਉਹਨਾਂ ਦੇ ਬੱਚੇ ਪਾਲਣ ਜਾਂਦੇ ਨੇ। ਤਾਂ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕਰੀਏ ਕਿ ਆਪਾਂ ਅੱਜ ਤੋਂ ਹੀ ਕਿਸੇ ਦਾ ਭਲਾ ਕਰਨਾ ਸ਼ੁਰੂ ਕਰ ਦਈਏ। ਇਹ ਨਾ ਸੋਚੀਏ ਕਿ ਉਹ ਦਿਨ ਆਏਗਾ, ਕਦੋਂ ਆਏਗਾ ਪਤਾ ਨਹੀਂ। ਤੇ ਕੋਸ਼ਿਸ਼ ਹੈਗੀ ਹੈ ਕਿ ਆਪਾਂ ਜੋ ਮੇਰੇ ਵਿੱਚ ਤਾਕਤ ਹੈਗੀ ਹੈ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਦੇ ਨਾਲ ਨਾਲ ਜਦੋਂ ਦੇਖਿਆ ਕਿ ਸਮਾਜ ਦੇ ਵਿੱਚ ਸਾਡਾ ਫਰਜ਼ ਹੈਗਾ ਕਿ ਅੱਜ ਰੋਡ ਦੇ ਉੱਤੇ ਆਪਾਂ ਦੇਖ ਰਹੇ ਹਾਂ ਕਿੰਨੇ ਬੱਚੇ ਭੀਖ ਮੰਗ ਰਹੇ ਨੇ, ਜਦ ਕਿ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸਾਡੇ ਸੰਵਿਧਾਨ ਦੇ ਵਿੱਚ ਇਹ ਦੱਸਿਆ ਹੈ ਕਿ ਹਰ ਇਨਸਾਨ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਇਹ ਹੱਕ ਹੈ ਉਹਦਾ, ਉਹਦੇ ਕੋਲ ਖਾਣਾ ਹੋਣਾ ਚਾਹੀਦਾ ਹੈ, ਇਹ ਅਧਿਕਾਰ ਸਾਨੂੰ ਮਿਲੇ, ਲੇਕਿਨ ਨਹੀਂ ਹੈ, ਇੰਨੇ ਸਾਲਾਂ ਬਾਅਦ ਵੀ ਨਹੀਂ ਮਿਲਿਆ। ਚਾਹੇ ਗਵਰਨਮੈਂਟ ਬਹੁਤ ਕੁਝ ਕਰ ਰਹੀਆਂ ਨੇ, ਪਰ ਜਿਹੜੀਆਂ ਐਨਜੀਓਜ਼ ਹੈ, ਉਹਨਾਂ ਦੇ ਕੋਲ ਵੀ ਮੌਕਾ ਹੈਗਾ ਆ, ਉਹ ਕਰਨ। ਜਦੋਂ ਦੇਖਿਆ ਕਿ ਅੱਜ ਬੱਚੇ ਇੱਧਰ ਉੱਧਰ ਭੀਖ ਮੰਗ ਰਹੇ ਆ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਤੁਸੀਂ ਪੜ੍ਹਨਾ ਚਾਹੁੰਦੇ ਹੋ? ਕਹਿੰਦੇ ਕਿ ਹਾਂਜੀ, ਪੜ੍ਹਨਾ ਚਾਹੁੰਦੇ। ਅਸੀਂ 2013 ਤੋਂ ਇੱਕ ਸਕੂਲ ਸਟਾਰਟ ਕੀਤਾ ਸਲਮ ਏਰੀਆ ਦੇ ਵਿੱਚ, ਜੀਤ ਕਨਵੈਂਟ ਸਕੂਲ, ਅੰਬੇਦਕਰ ਨਗਰ ਦੇ ਵਿੱਚ ਉਹ ਸਕੂਲ ਅਸੀਂ ਚਲਾ ਰਹੇ ਹਾਂ। ਹੁਣ ਤੱਕ ਉੱਥੋਂ ਲਗਭਗ ਹਰ ਜਿਹੜਾ ਸਾਲ ਹੈ, ਉੱਥੋਂ 60-70 ਬੱਚੇ ਪੜ੍ਹ ਕੇ ਅਗਲੀ ਕਲਾਸ ਦੇ ਵਿੱਚ ਪ੍ਰਮੋਟ ਹੋ ਰਹੇ ਨੇ। ਔਰ ਸਾਡਾ ਸਕੂਲ ਕਿੱਥੇ ਚੱਲ ਰਿਹਾ? ਕਿਸੇ ਦੀ ਇੱਕ ਛੱਤ ਦੇ ਉੱਤੇ ਔਰ ਟੀਨ ਪਾ ਕੇ ਉੱਥੇ ਅਸੀਂ ਸਕੂਲ ਚਲਾ ਰਹੇ ਹਾਂ।
ਔਰ ਮੇਰੇ ਕੋਲ ਕਈ ਵਾਰ ਆਪਾਂ ਸੋਚੀਏ ਨਾ ਕਿ ਹਾਂਜੀ, ਅਸੀਂ ਟੀਚਰਸ ਰੱਖੇ, ਬਹੁਤ ਪੈਸਾ ਹੈ ਕਿ ਸ਼ਾਇਦ ਦੇ ਸਕਦੇ ਹਾਂ। ਤੁਸੀਂ ਇੱਕ ਕਦਮ ਤਾਂ ਅੱਗੇ ਵਧਾਓ। ਤੁਹਾਡੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਕੋਈ ਨਾ ਕੋਈ ਇਨਸਾਨ ਜ਼ਰੂਰ ਆ ਜਾਂਦਾ ਹੈ। ਮੇਰੀਆਂ ਕਈ ਫਰੈਂਡਸ ਹੈ, ਉਹ ਕਹਿਣਗੇ, ਅੱਜ ਅਸੀਂ ਆਪਣੇ ਬੱਚੇ ਦਾ ਬਰਥਡੇ ਮਨਾਉਣਾ ਹੈ, ਮੈਡਮ ਕਿਆ ਲੈ ਕੇ ਆਈਏ ਸਕੂਲ ਲਈ? ਹੱਲੇ ਮੈਂ ਸੋਚਦੀ ਹੁੰਦੀ ਹਾਂ ਕਿ ਹੁਣ ਇਹਨਾਂ ਨੂੰ ਯੂਨੀਫਾਰਮ ਚਾਹੀਦੀ ਹੈ, ਬੂਟ ਚਾਹੀਦੇ ਨੇ, ਸਭ ਕੁਝ ਚਾਹੀਦਾ ਹੈ। ਹੱਲੇ ਮੈਂ ਉੱਥੋਂ ਦੀ ਉੱਠਾਂਗੀ, ਨੀਚੇ ਜਾਵਾਂਗੀ, ਸੋਚਾਂਗੀ ਹੁਣ ਇਸ ਮੰਥ ਦੀ ਸੈਲਰੀ ਆ ਗਈ ਹੈ, ਹੁਣ ਅੱਜ ਬੁੱਕਸ ਚਾਹੀਦੀਆਂ, ਇਹ ਚਾਹੀਦੀਆਂ। ਤੇ ਮੈਂ ਬੱਚਿਆਂ ਨੂੰ ਕਹਿੰਦੀ ਹਾਂ, ਬੱਚੋ, ਤੁਹਾਡੀ ਤਾਂ ਪਰਮਾਤਮਾ ਇੰਨੀ ਜਲਦੀ ਸੁਣਦਾ ਹੈ ਕਿ ਹੱਲੇ ਮੈਡਮ ਆਵਾਜ਼ ਕੱਢਦੇ ਨੇ ਕਿ ਤੁਹਾਨੂੰ ਇਸ ਚੀਜ਼ ਦੀ ਲੋੜ ਹੈ, ਅਕਾਲ ਪੁਰਖ ਉਹ ਚੀਜ਼ ਤੁਹਾਡੇ ਲਈ ਪਹਿਲਾਂ ਲਿਆ ਕੇ ਰੱਖ ਦਿੰਦਾ ਹੈ। ਤੇ ਅਸੀਂ ਕੁਝ ਨਹੀਂ ਕਰ ਰਹੇ, ਕਰਨ ਕਰਾਵਨ ਉਹ ਪਰਮਾਤਮਾ ਹੈਗਾ, ਸਾਨੂੰ ਉਹਨਾਂ ਨੇ ਜਰੀਆ ਬਣਾਇਆ ਹੈ। ਕੋਸ਼ਿਸ਼ ਹੈਗੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਜੋ ਹੈਗੀ ਹੈ ਅੱਛੇ ਕੰਮ ਦੇ ਵਿੱਚ ਲਗਾ ਦਈਏ। ਸਲਮ ਏਰੀਆ ਦੇ ਇਹ ਜਿਹੜੇ ਬੱਚੇ ਹੈਗੇ ਨੇ, ਅਸੀਂ ਉਹਨਾਂ ਨੂੰ ਪੜ੍ਹਾ ਰਹੇ ਹਾਂ। ਕਈ ਵਾਰ ਮੈਨੂੰ ਕੋਈ ਪੁੱਛਦਾ, ਤੁਹਾਡੇ ਕਿੰਨੇ ਬੱਚੇ? ਮੈਂ ਕਹਿੰਦੀ 70 ਬੱਚੇ। ਤੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਹੈ ਕਿ ਆਪਾਂ ਸੋਚੀਏ। ਅੱਜ ਆਪਾਂ ਸੋਚਦੇ ਹਾਂ ਕਿ ਸਿਰਫ ਆਪਾਂ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ, ਆਪਾਂ ਉਸ ਚੋਂ ਹੀ ਨਹੀਂ ਬਾਹਰ ਨਿਕਲ ਪਾ ਰਹੇ। ਅਗਰ ਕੋਈ ਸੜਕ ਤੇ ਲੜਾਈ ਹੋ ਰਹੀ ਹੈ, ਆਪਾਂ ਦੇਖ ਰਹੇ ਹਾਂ, ਉੱਥੇ ਕੋਈ ਕਿਸੇ ਨੂੰ ਮਾਰ ਰਿਹਾ, ਆਪਾਂ ਕੋਲੋਂ ਦੀ ਨਿਕਲ ਜਾਂਦੇ ਹਾਂ। ਹੁਣ ਇਹ ਸਟੋਰੀ ਆਪਾਂ ਪਹਿਲਾਂ ਸੁਣੀ ਹੈ। ਤੇ ਆਪਾਂ ਰੁਕੀਏ, ਠਹਿਰੀਏ, ਉਸ ਦੀ ਬਾਂਹ ਬਣੀਏ, ਆਪਾਂ ਸਹਾਰਾ ਬਣੀਏ ਕਿਸੇ ਲਈ, ਕਿਉਂਕਿ ਉਹ ਸਟੇਜ ਤੁਹਾਡੇ ਤੇ ਵੀ ਆ ਸਕਦੀ ਹੈ, ਉਹ ਸਿਚੁਏਸ਼ਨ ਤੁਹਾਡੇ ਤੇ ਵੀ ਆ ਸਕਦੀ ਹੈ। ਇਹ ਸੋਚੋ, ਅਗਰ ਕੋਈ ਗਿਰਿਆ ਹੋਇਆ ਹੈ, ਉਸ ਦੀ ਆਪਾਂ ਬਾਂਹ ਫੜ ਲਈਏ ਤੇ ਉਸ ਦੇ ਸਹਾਰਾ ਬਣ ਜਾਂਗੇ। ਉਹਦੀਆਂ ਜੋ ਦੁਆਵਾਂ ਸਾਨੂੰ ਮਿਲ ਰਹੀਆਂ ਹੈਗੀਆਂ ਨੇ, ਉਸ ਦੀ ਕੋਈ ਕੀਮਤ ਨਹੀਂ ਹੈ। ਤਾਂ ਪਰਮਾਤਮਾ ਕਰੇ ਕਿ ਇਸ ਤਰ੍ਹਾਂ ਹੀ ਸੁਸਾਇਟੀ ਲਈ ਅਸੀਂ ਬੈਟਰ ਕਰ ਸਕੀਏ। ਇਸ ਤੋਂ ਇਲਾਵਾ ਜਿਹੜੀਆਂ ਮਹਿਲਾਵਾਂ ਸਾਡੇ ਲਈ ਕੰਮ ਕਰ ਰਹੀਆਂ ਨੇ, ਹੁਣ ਸਾਡੇ ਕੋਲ ਇੱਕ ਲੜਕੀ ਆਈ, ਕਹਿੰਦੇ ਬੜੇ ਅੱਛੇ ਉਹ ਪੇਂਟਿੰਗਸ ਵਗੈਰਾ ਕਰ ਰਹੀ ਸੀ, ਬੱਚਿਆਂ ਨੂੰ ਦੀਏ ਵਗੈਰਾ ਸਾਰਾ ਕੁਝ ਅਸੀਂ ਬਣਾਉਂਦੇ ਹਾਂ ਔਰ ਉਹ ਫਿਰ ਅਸੀਂ ਅੱਗੇ ਉਹਨਾਂ ਦਾ ਮੁਨਾਫਾ ਉਹਨਾਂ ਨੂੰ ਦਿੰਦੇ ਹਾਂ। ਜਦੋਂ ਮੈਂ ਦੇਖਿਆ ਕਿ ਇਸ ਦੇ ਵਿੱਚ ਇੰਨਾ ਟੈਲੈਂਟ ਹੈ, ਮੈਂ ਉਹਨਾਂ ਨੂੰ ਕਿਹਾ, ਪਰਮਿੰਦਰ ਮੈਮ, ਤੁਸੀਂ ਤਾਂ ਇੰਨਾ ਕੁਝ ਕਰ ਰਹੇ ਹੋ ਤੇ ਇਸ ਨੂੰ ਤੁਸੀਂ ਪ੍ਰੋਫੈਸ਼ਨਲੀ ਅੱਗੇ ਕਿਉਂ ਨਹੀਂ ਲੈ ਕੇ ਜਾਂਦੇ ਹੋ? ਮੈਨੂੰ ਕਹਿੰਦੇ ਕਿ ਮੈਡਮ, ਕਿ ਮੇਰੇ ਕੋਲ ਨਾ ਪੈਸੇ ਨਹੀਂ ਹੈ। ਤਾਂ ਅਸੀਂ ਜਿਸ ਤਰ੍ਹਾਂ ਜੀਤ ਫਾਊਂਡੇਸ਼ਨ ਸੈਲਫ ਹੈਲਪ ਗਰੁੱਪ ਬਣਾਇਆ ਹੈ ਤੇ ਇਹਦੇ ਵਿੱਚ ਅਸੀਂ 100 100 ਰੁਪੀਜ਼ ਇਕੱਠੇ ਕਰਕੇ 10 ਲੇਡੀਜ਼ ਅਸੀਂ ਆਪਣੀ ਕਲੈਕਸ਼ਨ ਕਰੀਦੀ ਹੈ। ਮੈਂ ਸੋਚਿਆ, ਮੈਂ ਕਿਹਾ ਤੁਹਾਨੂੰ ਕਿੰਨਾ ਪੈਸਾ ਚਾਹੀਦਾ ਹੈ? ਤਾਂ ਕਹਿੰਦੇ ਕਿ ਕੁਛ ਨਹੀਂ, ਥੋੜ੍ਹੇ ਜਿਹੇ ਸੂਟਸ ਵਗੈਰਾ, ਦੁਪੱਟੇ ਵਗੈਰਾ ਹੋਣਗੇ ਤਾਂ ਮੈਂ ਉਹਦੇ ਨਾਲ ਆਪਣਾ ਕੰਮ ਸਟਾਰਟ ਕਰ ਸਕਦੀ ਹਾਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਅਸੀਂ ਜੁੜੇ ਹੋਏ ਹਾਂ। ਉਹਦੇ ਵਿੱਚ ਤੁਹਾਨੂੰ ਪਤਾ ਹੈ ਕਿਸਾਨ ਮੇਲਾ ਲੱਗਦਾ ਹੈਗਾ ਹੈ। ਅਚਾਨਕ ਜਦੋਂ ਮੈਡਮ ਨੇ ਮੇਰੇ ਨਾਲ ਗੱਲ ਕੀਤੀ ਤੇ ਕਿਸਾਨ ਮੇਲਾ ਆਉਣ ਵਾਲਾ ਸੀਗਾ, ਮੈਂ ਉਹਨਾਂ ਨੂੰ ਲਿਆ ਤੇ ਅਸੀਂ ਜਾ ਕੇ ਉਹਨਾਂ ਨੂੰ ਦੁਪੱਟੇ, ਇਹ ਸਾਰਾ ਸਮਾਨ ਲੈ ਕੇ ਦਿੱਤਾ। ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਕੋਈ ਵੀ ਜਿਹੜਾ ਕਾਰੋਬਾਰ ਉਹ ਛੋਟਾ ਨਹੀਂ ਹੁੰਦਾ। ਉਹਨਾਂ ਨੇ ਉਸਨੂੰ ਪੇਂਟਿੰਗ ਕੀਤੇ, ਸੂਟਸ ਬਣਾ ਲਏ, ਬਹੁਤ ਵਧੀਆ। ਜਦੋਂ ਅਸੀਂ ਸਮਾਨ ਖਰੀਦਿਆ ਤੇ 8000 ਰੁਪਏ ਦੇ ਉਹਨਾਂ ਨੇ ਸਮਾਨ ਲਿਆ। ਉਸ ਤੋਂ ਬਾਅਦ ਵਿੱਚ 2 ਦਿਨਾਂ ਦੇ ਵਿੱਚ ਹੀ 16,000 ਦੇ ਵਿੱਚ ਉਹਨਾਂ ਨੇ ਉਹ ਸੂਟ ਜਿਹੜੇ ਹੈ ਸੇਲ ਕੀਤੇ। ਤਾਂ ਉਸ ਦਾ ਮਨੋਬਲ ਇੰਨਾ ਵਧੀਆ ਕਿ ਸਾਡੇ ਜਿਹੜੇ ਆਲ ਇੰਡੀਆ ਦੇ ਵਿੱਚ ਐਗਜੀਬਿਸ਼ਨਸ ਵੀ ਅਸੀਂ ਲਗਾਉਂਦੇ ਹੈਗੇ ਆ, ਇੱਕ ਮੌਕਾ ਮਿਲਿਆ ਨਬਾਰਡ ਦੇ ਨਾਲ ਸਾਨੂੰ ਬੰਬੇ 'ਚ ਐਗਜੀਬਿਸ਼ਨ ਲਗਾਉਣ ਦਾ। 10 ਦਿਨਾਂ ਦੇ ਵਿੱਚ 90,000 ਦੇ ਸੂਟ ਉਹ ਉੱਥੇ ਵੇਚ ਕੇ ਆਏ। ਤੇ ਸਿਰਫ ਕਈ ਵਾਰ ਆਪਾਂ ਇਹ ਸੋਚਦੇ ਹਾਂ ਕਿ ਇਹ ਤਾਂ ਸੇਲਸ ਗਰਲਸ ਹੈ, ਖੜੇ ਹੋ ਕੇ ਵੇਚਣਾ, ਇਹ ਵੇਚਣਾ। ਮੈਂ ਕਹਾਂਗੀ ਕਿ ਕਿਰਤ ਕਰੋ, ਕਦੀ ਸ਼ਰਮ ਨਾ ਮਹਿਸੂਸ ਕਰੋ। ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ। ਤੇ ਜਿੰਨੇ ਵੀ ਐਗਜੀਬਿਸ਼ਨਸ ਲੱਗਦੇ, ਮੈਂ ਖੁਦ ਜੋ ਸਾਡੀਆਂ ਲੜਕੀਆਂ, ਜੋ ਮਹਿਲਾਵਾਂ, ਜੋ ਪਿੰਡਾਂ ਦੇ ਵਿੱਚ ਸਾਡੇ ਗਰੁੱਪਸ ਕੰਮ ਕਰ ਰਹੇ ਨੇ, ਉਹ ਸਮਾਨ ਜੋ ਸਾਨੂੰ ਬਣਾ ਕੇ ਦਿੰਦੇ ਹੈਗੇ ਨੇ, ਉਹਨਾਂ ਦਾ ਸਮਾਨ ਅਸੀਂ ਸੇਲ ਕਰਦੇ ਹਾਂ। ਮੈਂ ਖੁਦ ਆਪ ਸਟਾਲਸ ਦੇ ਉੱਤੇ ਖੜੇ ਹੁੰਦੀ ਹੈਗੀ ਹਾਂ ਔਰ ਉਹ ਸਮਾਨ ਵੇਚ ਕੇ ਉਹਨਾਂ ਨੂੰ ਮੁਨਾਫਾ ਅਸੀਂ ਦੇਈਦਾ ਹੈ। ਤੇ ਕਦੀ ਵੀ ਦੇਖੋ, ਆਪਾਂ ਕਿਸੇ ਦੇ ਅੰਡਰ ਕੰਮ ਕਰਨ ਨਾਲੋਂ, ਕਿਸੇ ਦੇ ਝਿੜਕੇ ਖਾਣ ਨਾਲੋਂ ਜ਼ਰੂਰੀ ਹੈ, ਮੈਂ ਹਰ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹੈਗੀ ਹਾਂ ਕਿ ਕੋਈ ਕੰਮ ਛੋਟਾ ਵੱਡਾ ਨਹੀਂ ਹੈ, ਤੁਸੀਂ ਅੱਗੇ ਵਧੋ, ਘਰ ਚੋਂ ਬਾਹਰ ਨਿਕਲੋ। ਘਰ ਚੋਂ ਬਾਹਰ ਨਹੀਂ ਨਿਕਲਿਆ ਜਾਂਦਾ, ਹੁਨਰਮੰਦ ਹੋਵੋ। ਬੈਠਾ ਇੱਕ ਛੋਟੀ ਜਿਹੀ ਮਸ਼ੀਨ ਸਿਲਾਈ ਦੀ ਲੈ ਕੇ, ਇੱਕ ਕੁਰਸੀ ਔਰ ਥ੍ਰੈਡ ਲੈ ਕੇ ਤੁਸੀਂ ਆਪਣਾ ਕਾਰੋਬਾਰ ਸਟਾਰਟ ਕਰ ਸਕਦੇ ਹੋ। ਔਰ ਘਰ 'ਚ ਬੈਠੇ ਹੀ ਇੱਕ ਸੂਟ ਵੀ ਅਗਰ ਆਪਾਂ ਸਿਲ ਦਿੰਦੇ ਤਾਂ 200 ਰੁਪਏ, ਅੱਜ ਕੱਲ੍ਹ ਕਿੰਨੀ ਸਟਿਚਿੰਗ ਹੈ, 100 ਰੁਪਇਆ ਵੀ ਤੁਸੀਂ ਲਓਗੇ ਤਾਂ 3000, 6000, 10,000 ਤੱਕ ਤੁਸੀਂ ਅਰਨਿੰਗ ਕਰ ਸਕਦੇ ਹੋ। ਸਾਡੇ ਛੋਟੇ ਜਿਹੇ ਇਸੀ ਕੰਮ ਦੇ ਮਾਧਿਅਮ ਤੋਂ ਅੱਜ ਤੱਕ ਬੜੇ ਅਵਾਰਡਸ ਮਿਲੇ, SC ST hub, MSME ਤੋਂ। ਜਦੋਂ ਇਸ ਤਰ੍ਹਾਂ ਹੀ ਮੈਨੂੰ ਇੱਕ ਦਿਨ ਕਾਲ ਆਈ ਕਿ ਹਾਂਜੀ ਸੁਖਵਿੰਦਰ ਮੈਮ, ਤੁਹਾਨੂੰ ਨੈਸ਼ਨਲ ਅਵਾਰਡ ਮਿਲਣਾ ਹੈਗਾ। ਮੈਨੂੰ ਪ੍ਰਾਊਡ ਫੀਲ ਹੋਇਆ ਕਿ ਇਹ ਮੇਰੀ ਸਕਸੈਸ ਨਹੀਂ, ਇਹ ਸਾਡੀ ਟੀਮ ਦੀ ਸਕਸੈਸ ਹੈ, ਸਾਡੀ ਪੋਜ਼ਿਟਿਵਿਟੀ, ਜੋ ਅਸੀਂ ਕੰਮ ਕਰ ਰਹੇ ਹੈਗੇ ਆ। ਜਿਸ ਤਰ੍ਹਾਂ ਜਦੋਂ ਮੈਨੂੰ ਅੱਜ ਵੀ ਇਸ ਪ੍ਰੋਗਰਾਮ ਵਾਸਤੇ ਕਾਲ ਆਈ ਤੇ ਮੈਂ ਸੋਚਿਆ ਕਿ ਇੰਨੀ ਦੁਨੀਆ ਹੈਗੀ, ਮੈਨੂੰ ਕਾਲ ਆਈ, ਉੱਥੇ ਕੀ ਕਹਿਣਾ ਹੈਗਾ, ਕਿਆ ਸੁਣਨਾ ਹੈ। ਤੇ ਲੱਗਦਾ ਹੈ ਕਿ ਦੁਨੀਆ ਦੇਖ ਰਹੀ ਹੈ ਤੁਹਾਡੇ ਕੰਮ ਨੂੰ। ਤੇ ਤੁਸੀਂ ਇਹ ਨਾ ਸੋਚੋ ਕਿ ਅਸੀਂ ਇਹ 'ਚੋਂ ਸਾਨੂੰ ਕੀ ਲੱਭਣਾ ਹੈ, ਤੁਸੀਂ ਆਪਣੀ ਸੁਸਾਇਟੀ ਲਈ ਕੀ ਦੇਣਾ ਹੈ, ਇਹ ਸੋਚ ਕੇ ਅੱਗੇ ਵਧੋ। ਬਹੁਤ ਕੁਝ ਕਰਨ ਦਾ ਚਾਅ ਹੈ ਕਿ ਸੁਸਾਇਟੀ ਨੂੰ ਬਹੁਤ ਦੇ ਜਾਈਏ, ਬਹੁਤ ਡ੍ਰੀਮਸ ਹੈਗੇ ਨੇ। ਸਾਡਾ ਸੁਪਨਾ ਹੈ ਕਿ ਇਸ ਤਰ੍ਹਾਂ ਦੀ ਸਾਡੇ ਕੋਲ ਵੱਡੀ ਜਗ੍ਹਾ ਹੋਵੇ ਜਿੱਥੇ ਹਰ ਮਹਿਲਾ ਆ ਕੇ ਸਿੱਖੇ। ਇਹ ਹਾਲੇ ਤੱਕ ਜਗ੍ਹਾ ਸਾਨੂੰ ਮਿਲੀ ਨਹੀਂ ਹੈਗੀ। ਉਮੀਦ ਹੈਗੀ ਹੈ ਕਿ ਪਰਮਾਤਮਾ ਕਿਤੇ ਨਾ ਕਿਤੇ ਕੋਈ ਐਸਾ ਸੱਜਣ ਆਏਗਾ, ਜਗ੍ਹਾ ਮਿਲੇਗੀ। ਔਰ ਜਿਹੜੇ ਸਾਡੇ ਸੁਪਨੇ ਹੈਗੇ ਨੇ ਕਿ ਕੋਈ ਵੀ ਐਸਾ ਨਾ ਹੋਏ ਕਿ ਉਹਦੇ ਸੁਪਨੇ ਅੰਦਰ ਰਹਿ ਜਾਣ। ਅੱਜ ਸਾਡੀਆਂ ਟੀਚਰਸ ਹੈਗੀਆਂ ਨੇ, ਜੋ ਪਿੰਡਾਂ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਦੀ ਮੈਰਿਜ ਹੋ ਗਈ, ਬਾਅਦ ਵਿੱਚ ਜੀਤ ਫਾਊਂਡੇਸ਼ਨ ਨਾਲ ਜੁੜੀ, ਸਾਡੇ ਨਾਲ ਕੰਮ ਕਰ ਰਹੇ। ਅੱਜ ਆਪਣੇ ਜਦੋਂ ਪਿੰਡ ਦੇ ਵਿੱਚ ਉਹਨਾਂ ਨੇ ਐਜ਼ ਏ ਟੀਚਰ ਵਰਕ ਕਰਨਾ ਸ਼ੁਰੂ ਕੀਤਾ ਤੇ ਉਹ ਕਹਿੰਦੇ ਨੇ ਕਿ ਅੱਜ ਮੈਡਮ, ਜਦੋਂ ਬੱਚੇ ਮੈਨੂੰ ਮੈਡਮ ਕਹਿੰਦੇ ਨੇ ਤਾਂ ਮੇਰਾ ਉਹ ਸੁਪਨਾ ਕੰਪਲੀਟ ਹੋ ਗਿਆ, ਪੂਰਾ ਹੋ ਗਿਆ। ਜ਼ਰੂਰੀ ਨਹੀਂ ਬਹੁਤ ਵੱਡੀਆਂ ਡਿਗਰੀਆਂ ਲੈ ਕੇ ਹੀ ਆਪਾਂ ਸੇਵਾ ਕਰ ਸਕਦੇ ਹਾਂ। ਤੇ ਪਰਮਾਤਮਾ ਕਰੇ ਇਸ ਤਰ੍ਹਾਂ ਹੀ ਸਾਡੇ ਤੋਂ ਕੰਮ ਕਰਾਵੇ। अभी न पूछो हमसे मंजिल कहाँ है, अभी तो हमने चलने का इरादा किया है, ना हारे हैं ना हारेंगे कभी, ये किसी और से नहीं खुद से वादा किया है, खुद से वादा किया है। ਬਹੁਤ ਕੁਝ ਕਰਨਾ ਚਾਹੁੰਦੇ ਹਾਂ ਜ਼ਿੰਦਗੀ ਦੇ ਵਿੱਚ ਔਰ ਬਹੁਤ ਕੁਝ ਹੈ ਜਿਹੜਾ ਆਪਾਂ ਗੌਰਮੈਂਟਸ ਵੀ ਲੋਕਾਂ ਤੱਕ ਨਹੀਂ ਪਹੁੰਚਾ ਪਾ ਰਹੀ। ਅਸੀਂ ਵੀ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਪਹੁੰਚਾਈਏ। ਮੈਂ as a paralegal volunteer CJM sir ਦੇ ਨਾਲ ਕੰਮ ਕਰਦੀ ਹਾਂ। ਬੜੀਆਂ ਤੁਹਾਨੂੰ ਅੱਜ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਕਿ ਵੂਮਨਸ ਵਾਸਤੇ ਕੋਈ ਜ਼ਰੂਰਤ ਨਹੀਂ ਕਿ ਤੁਹਾਨੂੰ ਵਕੀਲ ਦੀ ਜੇ ਲੋੜ ਪੈਂਦੀ ਹੈ ਤੇ ਤੁਹਾਨੂੰ ਫ੍ਰੀ ਦੇ ਵਿੱਚ ਵਕੀਲ ਮਿਲਦੇ ਨੇ, ਕਿਸੇ ਨੂੰ ਨੌਲੇਜ ਹੀ ਨਹੀਂ ਹੈਗੀ। ਤੇ ਇਸ ਤਰ੍ਹਾਂ ਦੀ ਜੋ ਫ੍ਰੀ ਲੀਗਲ ਸਰਵਿਸਿਜ਼ ਬਾਰੇ ਅਵੇਅਰ ਕਰਦੇ ਹੈਗੇ ਆ, ਜਿੰਨੀ ਵੀ ਕੋਸ਼ਿਸ਼ ਹੈਗੀ ਹੈ, ਉਮੀਦ ਹੈ ਕਿ ਜੋ ਮੇਰੇ ਕੋਲ ਇਨਫੋਰਮੇਸ਼ਨ ਜਿਹੜੀ ਆਂਦੀ ਹੈ ਮੈਂ ਸਮਾਜ ਤੱਕ ਦੇ ਸਕਾਂ ਔਰ ਵਧੀਆ ਕੁਝ ਕਰ ਸਕਾਂ। ਮੇਰੇ ਵੱਲੋਂ thank you city university the sorry team ਦਾ ਕਿ ਮੈਨੂੰ ਅੱਜ ਇੱਕ ਮੌਕਾ ਦਿੱਤਾ ਆਪਣੇ ਵਿਚਾਰ ਰੱਖਣ ਦਾ। Thank you all of you.